ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। शहीदों की चिताओं पे लगेंगे हर बरस मेले, वतन पे मरने वालों का यही बाकी निशान होगा। ਸਾਡੇ ਅਤੀ ਸਤਿਕਾਰਯੋਗ ਸੂਬੇਦਾਰ ਮੇਜਰ ਹਰਪਿੰਦਰ ਸਿੰਘ ਸਾਹਿਬ, ਉਹਨਾਂ ਦੇ ਮਹਾਨ ਸਪੂਤ ਗੁਰਮੀਤ ਸਿੰਘ, ਜਿਨ੍ਹਾਂ ਨੇ ਸੈਕੰਡ ਗ੍ਰੇਨੇਡੀਅਰ ਦੇ ਵਿੱਚ ਜੌਬ ਕਰਦੇ ਆ, ਬਾਰਾਮੂਲਾ ਦੇਸ਼ ਦੀ ਸੇਵਾ ਕਰਦੇ ਆ, ਦੁਸ਼ਮਣ ਦੇ ਨਾਲ ਲੋਹਾ ਲੈਂਦੇ ਆ, ਆਪਣੇ ਪ੍ਰਾਣਾਂ ਦੀ ਆਹੂਤੀ ਦੇ ਕੇ ਸ਼ਹਾਦਤ ਪ੍ਰਦਾਨ ਕੀਤੀ। ਐਸੇ ਮਹਾਨ ਯੋਧੇ ਸੂਰਬੀਰਾਂ ਨੂੰ ਸਾਡੇ ਵੱਲੋਂ ਕੋਟਨ ਕੋਟ ਪ੍ਰਣਾਮ। ਔਰ ਐਸੇ ਮਾਤਾ ਪਿਤਾ ਜਿਨ੍ਹਾਂ ਨੇ ਐਸੇ ਸੂਰਬੀਰ ਯੋਧਿਆਂ ਨੂੰ ਪੈਦਾ ਕੀਤਾ ਹੈ, ਉਹਨਾਂ ਵੀ ਸਾਬਕਾ ਸੈਨਿਕਾਂ ਵੱਲੋਂ ਸਾਡੇ ਵੱਲੋਂ ਕੋਟ ਕੋਟ ਉਹਨਾਂ ਨੂੰ ਵੀ ਪ੍ਰਣਾਮ। ਅੱਜ ਲਗਭਗ ਦੇਸ਼ ਨੂੰ ਸਤੱਤਰ ਸਾਲ ਹੋ ਗਏ ਆਜ਼ਾਦ ਹੋਏ ਨੂੰ। ਆਜ਼ਾਦੀ ਦਿਵਸ ਮਨਾਉਣ ਵਾਸਤੇ ਵੀ ਆਪ ਸਭ ਲੋਕ ਇਕੱਤਰ ਹੋਏ ਹੋ। ਅੱਜ ਅਸੀਂ ਉਸ ਤਿਰੰਗੇ ਨੂੰ ਵੀ ਸਨਮਾਨ ਦਿਆਂਗੇ, ਤਿਰੰਗਾ ਲਹਿਰਾ ਕੇ ਉਹਨੂੰ ਸਲੂਟ ਦਿਆਂਗੇ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਆਜ਼ਾਦੀ ਸਾਨੂੰ ਮਿਲੀ ਕਿਵੇਂ? ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਾਡੇ ਮਹਾਨ ਪੁਰਖਿਆਂ ਨੇ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਔਰ ਗਦਰ ਪਾਰਟੀਆਂ ਦੇ ਬਾਬੇ ਬਾਬਾ ਸੋਹਣ ਸਿੰਘ ਭਕਨਾ ਔਰ ਬਹੁਤ ਮਹਾਨ ਸੂਰਵੀਰ ਯੋਧਿਆਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਆਪਣਾ ਯੋਗਦਾਨ ਪਾਇਆ। ਔਰ ਉਸੇ ਦੌਰਾਨ ਦੇਸ਼ ਦੀ ਵੰਡ ਸਮੇਂ ਜੋ ਸਾਡੇ ਪੰਜਾਬ ਦੇ ਹਾਲਾਤ ਬਣੇ, ਦੋਨਾਂ ਮੁਲਕਾਂ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਮੁਸਲਮਾਨ, ਹਿੰਦੂ, ਸਿੱਖ, ਈਸਾਈ ਸਭ ਵੀਰਾਂ ਨੇ ਲਗਭਗ ਲੱਖਾਂ ਦੀ ਗਿਣਤੀ ਦੇ ਵਿੱਚ ਕੁਰਬਾਨੀਆਂ ਦਿੱਤੀਆਂ। ਭਾਰਤ ਦੇਸ਼ ਤਾਂ ਆਜ਼ਾਦ ਜ਼ਰੂਰ ਹੋਇਆ, ਪਰ ਉਹਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਸਾਡੇ ਪੰਜਾਬ ਨੂੰ ਭੁਗਤਣਾ ਪਿਆ।
ਸਭ ਤੋਂ ਪਹਿਲਾਂ ਨੁਕਸਾਨ ਜੋ ਸਾਡਾ ਅੱਧਾ ਪੰਜਾਬ ਪਾਕਿਸਤਾਨ ਦੇ ਵਿੱਚ ਰਹਿ ਗਿਆ, ਬਚਿਆ ਹੋਇਆ ਸਮੇਂ ਦੀਆਂ ਖੋਟੀ ਨੀਤ ਦੀਆਂ ਸਰਕਾਰਾਂ ਨੇ ਆਜ਼ਾਦੀ ਤੋਂ ਬਾਅਦ ਉੱਨੀ ਸੌ ਛਪੰਜਾ ਔਰ ਉੱਨੀ ਸੌ ਛਿਆਹਠ ਦੇ ਵਿੱਚ ਸਾਡੇ ਇਸ ਪੰਜਾਬ ਦੇ ਟੋਟੇ ਕਰਕੇ ਕੁਝ ਹਰਿਆਣੇ ਨੂੰ ਦੇ ਦਿੱਤਾ ਔਰ ਕੁਝ ਹਿਮਾਚਲ ਨੂੰ ਪੰਜਾਬ ਦੇ ਦਿੱਤਾ। ਆਜ਼ਾਦੀ ਤੋਂ ਬਾਅਦ ਕੀਤੇ ਹੋਏ ਵਾਅਦੇ ਉਹਨਾਂ ਤੋਂ ਮੁੱਕਰਦਿਆਂ ਹੋਇਆਂ ਦੇਸ਼ ਦੀ ਜ਼ਾਲਮ ਸਰਕਾਰ ਨੇ ਸਾਡੇ ਸਿੱਖ ਭਾਈਚਾਰੇ ਤੇ ਲਾਠੀ ਚਾਰਜ ਕਰਕੇ ਇਹਨਾਂ ਦੇ ਧਰਨਿਆਂ ਨੂੰ, ਇਹਨਾਂ ਦੇ ਸੰਘਰਸ਼ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਔਰ ਜੋ ਉਹਨਾਂ ਵੱਲੋਂ ਕੀਤੇ ਹੋਏ ਵਾਅਦੇ ਸਨ ਉਹਨਾਂ ਨੂੰ ਬਿਲਕੁਲ ਨਕਾਰਿਆ। ਅੱਜ ਅਸੀਂ ਕਹਿਣ ਨੂੰ ਆਜ਼ਾਦ ਹਾਂ, ਪਰ ਬਿਲਕੁਲ ਆਜ਼ਾਦ ਨਹੀਂ। ਜਿਸ ਦੇਸ਼ ਵਿੱਚ ਸਾਡਾ ਧਰਮ ਸੁਰੱਖਿਅਤ ਨਹੀਂ, ਜਿਸ ਦੇਸ਼ ਵਿੱਚ ਸਾਡੀ ਕਿਸਾਨੀ ਸੁਰੱਖਿਅਤ ਨਹੀਂ, ਜਿਸ ਦੇਸ਼ ਵਿੱਚ ਸਾਡੇ ਜਵਾਨ ਸੁਰੱਖਿਅਤ ਨਹੀਂ, ਤਾਂ ਇਹਦਾ ਮਤਲਬ ਅਸੀਂ ਆਜ਼ਾਦ ਨਹੀਂ। ਸਾਡੀ ਮਾਨਸਿਕਤਾ ਨੂੰ ਇਸ ਦੇਸ਼ ਦੇ ਦੀਆਂ ਸਰਕਾਰਾਂ ਨੇ ਗੁਲਾਮ ਕਰਕੇ ਰੱਖਿਆ ਹੈ। ਜੇ ਸਿੱਖ ਧਰਮ ਵੱਲ ਜਾਈਏ ਤੇ ਸਭ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਹੋਈਆਂ। ਸਾਡੇ ਸਿੱਖ ਕੌਮ ਦੇ ਯੋਧੇ ਪਿਛਲੇ ਪੈਂਤੀ ਸਾਲਾਂ ਤੋਂ ਇਹਨਾਂ ਸਰਕਾਰਾਂ ਨੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਨੇ, ਫਿਰ ਅਸੀਂ ਆਜ਼ਾਦ ਕਿਵੇਂ? ਨਵੇਂ ਸਿਰਿਓਂ ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ ਸਿੱਖ ਕੌਮ ਦੇ ਜੁਝਾਰੂ ਯੋਧੇ ਜਿਹੜੇ ਧਰਮ ਦੀ ਔਰ ਆਪਣੇ ਹੱਕ ਦੀ ਗੱਲ ਕਰਦੇ ਆ, ਉਹਨਾਂ ਉੱਤੇ ਐਨ ਐਸ ਏ ਲਾ ਕੇ ਇਹਨਾਂ ਨੇ ਬੰਦੀ ਬਣਾਇਆ ਹੋਇਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਫਿਰ ਅਸੀਂ ਆਜ਼ਾਦ ਕਿਵੇਂ? ਸਾਡੇ ਕਿਸਾਨ ਸੜਕਾਂ ਦੇ ਉੱਪਰ ਲਗਾਤਾਰ ਪ੍ਰੋਟੈਸਟ ਕਰ ਰਹੇ। ਅੱਜ ਵੀ ਪੰਦਰਾਂ ਅਗਸਤ ਵਾਲੇ ਦਿਨ ਪੂਰੇ ਦੇਸ਼ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। ਪਿਛਲਾ ਲੰਮਾ ਸਮਾਂ ਸਾਡੇ ਦੇਸ਼ ਦੇ ਪੰਜਾਬ ਦੇ ਕਿਸਾਨਾਂ ਨੇ ਦਿੱਲੀ ਦੀਆਂ ਸਰਹੱਦਾਂ ਤੇ ਆਪਣੇ ਮੰਗਾਂ ਨੂੰ ਲੈ ਕੇ ਆਪਣੇ ਕਰੀਬ ਸੱਤ ਸੌ ਕਿਸਾਨ ਸ਼ਹੀਦ ਕਰਵਾਏ, ਫਿਰ ਅਸੀਂ ਆਜ਼ਾਦ ਕਿਵੇਂ? ਇਸ ਜ਼ਾਲਮ ਸਰਕਾਰ ਨੇ ਪਿਛਲੇ ਦਿਨੀ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਤੇ ਜੋ ਹਰਕਤ ਕੀਤੀ ਹੈ, ਅੰਗਰੇਜ਼ਾਂ ਦੇ ਗੁਲਾਮ ਤਾਂ ਅਸੀਂ ਸਾਂ, ਪਰ ਇਸ ਦੇਸ਼ ਦੀ ਜ਼ਾਲਮ ਸਰਕਾਰ ਨੇ ਸਾਡੇ ਕਿਸਾਨਾਂ ਤੇ, ਨਿਹੱਥੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾ ਕੇ ਜਲਿਆਂ ਵਾਲੇ ਬਾਗ ਵਾਲਾ ਸਾਕਾ ਸਾਬਤ ਕਰਕੇ ਸਾਨੂੰ ਅਹਿਸਾਸ ਕਰਾ ਦਿੱਤਾ ਕਿ ਅਸੀਂ ਆਜ਼ਾਦ ਨਹੀਂ।
ਅੱਗੇ ਗੱਲ ਕਿਸਾਨਾਂ ਜਵਾਨਾਂ ਦੀ, ਸਾਡੇ ਦੇਸ਼ ਦੇ ਜਵਾਨ ਨਾ ਡਿਊਟੀ ਤੇ ਸੁਰੱਖਿਅਤ ਔਰ ਨਾ ਸਾਬਕਾ ਸੈਨਿਕ ਸੁਰੱਖਿਅਤ। ਆ ਥੋੜੇ ਦਿਨ ਪਹਿਲਾਂ ਹੀ ਰਾਜਸਥਾਨ ਦੇ ਵਿੱਚ ਜੋ ਘਟਨਾ ਵਾਪਰੀ ਹੈ, ਬਹੁਤ ਅਤਿ ਨਿੰਦਣਯੋਗ। ਇਹ ਸਰਕਾਰਾਂ ਸਾਬਤ ਕਰ ਰਹੀਆਂ ਨੇ। ਉਸ ਜਵਾਨ ਦੀ ਇਹਨਾਂ ਮਾਰ ਕੁਟਾਈ ਥਾਣੇ ਦੇ ਵਿੱਚ ਕੀਤੀ ਹੈ ਔਰ ਪੂਰੇ ਦੇਸ਼ ਦੇ ਸੈਨਿਕਾਂ ਨੂੰ ਨੀਚਾ ਦਿਖਾਇਆ ਹੈ। ਇਹ ਗੁਲਾਮੀ ਦੀ ਨਿਸ਼ਾਨੀ ਹੈ। ਅਸੀਂ ਲਗਾਤਾਰ ਆਪਣੀਆਂ ਹੱਕੀ ਮੰਗਾਂ ਵਾਸਤੇ ਦੇਸ਼ ਦੀਆਂ ਸਰਹੱਦਾਂ ਤੇ ਬਾਰ-ਬਾਰ ਜਾ ਰਹੇ ਹਾਂ, ਦਿੱਲੀ ਦੇ ਬਾਰਡਰ ਤੇ ਸੰਸਦ ਦੇ ਸਾਹਮਣੇ ਧਰਨਾ ਲਗਾ ਰਹੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ। Member of parliament, D C, S D M ਨੂੰ ਜਗ੍ਹਾ ਜਗ੍ਹਾ ਅਸੀਂ ਬਾਰ-ਬਾਰ ਆਪਣੀਆਂ ਮੰਗਾਂ ਬਾਰੇ, ਆਪਣੀਆਂ ਹੱਕੀ ਮੰਗਾਂ ਬਾਰੇ ਮੰਗ ਪੱਤਰ ਦੇ ਚੁੱਕੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ। ਇਹਦਾ ਮਤਲਬ ਅਸੀਂ ਆਜ਼ਾਦ ਨਹੀਂ, ਅਸੀਂ ਗੁਲਾਮ ਹਾਂ। ਮਣੀਪੁਰ ਦਾ ਸਾਕਾ ਦੇਖੋ, ਜੋ ਮਣੀਪੁਰ ਦੇ ਵਿੱਚ ਸਾਡੇ ਮਹਾਨ ਸ਼ਹੀਦ ਕਾਰਗਿਲ ਦੇ, ਜਿਨ੍ਹਾਂ ਦੀ ਸੁਪਤਨੀ ਦੇ ਨਾਲ ਇੰਨਾ ਭੱਦਾ ਸਲੂਕ ਕੀਤਾ ਗਿਆ, ਉਹ ਤੁਸੀਂ ਸਾਰਿਆਂ ਨੇ ਮੀਡੀਆ ਦੇ ਵਿੱਚ ਦੇਖਿਆ। ਇਹ ਸਮੇਂ ਦੀਆਂ ਜ਼ਾਲਮ ਸਰਕਾਰਾਂ ਸਾਨੂੰ ਹਮੇਸ਼ਾ ਆਪਣਾ ਗੁਲਾਮ ਬਣਾ ਕੇ ਰੱਖਦੀਆਂ ਨੇ। ਇੱਕ ਪਾਸੇ ਜਗ੍ਹਾ ਜਗ੍ਹਾ ਦੇਸ਼ ਦੇ ਵਿੱਚ ਗੁਰਦੁਆਰਿਆਂ ਨੂੰ ਢਾਇਆ ਜਾ ਰਿਹਾ ਹੈ ਔਰ ਦੂਸਰਾ ਹਿੰਦੂ ਵੀਰਾਂ ਦੇ, ਮੁਸਲਮਾਨ ਵੀਰਾਂ ਦੀਆਂ ਮਸਜਿਦਾਂ ਦੇ ਉੱਪਰੋਂ ਝੰਡੇ ਉਤਾਰੇ ਜਾ ਰਹੇ ਨੇ, ਉਹਨਾਂ ਦੇ ਉੱਤੇ ਕੋਈ ਐਨਐਸਏ ਨਹੀਂ। ਅੱਤ ਦਾ ਤਸ਼ੱਦਦ ਇਹ ਸੈਂਟਰ ਦੀ ਸਰਕਾਰ ਮਿਲ ਕੇ ਸਾਜ਼ਿਸ਼ ਦੇ ਥਰੂ ਇਹ ਆਪਣੇ ਪੂਰੇ ਦੇਸ਼ ਦੇ ਉੱਪਰ ਕਰਵਾ ਰਹੀ ਹੈ, ਸੈਨਿਕਾਂ ਦੇ ਉੱਪਰ ਔਰ ਬਾਕੀ ਜਨਤਾ ਦੇ ਉੱਪਰ। ਫਿਰ ਅਸੀਂ ਆਜ਼ਾਦ ਕਿਵੇਂ? ਜਿੰਨੇ ਵੀ ਵੀਰ ਇੱਥੇ ਅੱਜ ਦੇ ਸਮਾਗਮ ਦੇ ਵਿੱਚ ਪਹੁੰਚੇ ਆ, ਪੂਰੇ ਪੰਜਾਬ ਔਰ ਦੇਸ਼ ਦੇ ਵਿੱਚ ਜਿੰਨੇ ਵੀ ਸਾਬਕਾ ਸੈਨਿਕ ਵੀਰ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਦ ਤੱਕ ਤੁਸੀਂ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਕਰੂੰਗਾ, ਪੂਰੇ ਦੇਸ਼ ਦੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਜਦ ਤੱਕ ਤੁਸੀਂ ਇੱਕ ਮੰਚ ਤੇ ਇਕੱਠੇ ਹੋ ਕੇ ਇਸ ਸਰਕਾਰ ਦੇ ਖਿਲਾਫ ਏਕਤਾ ਦਾ ਸਬੂਤ ਨਹੀਂ ਦਿੰਦੇ, ਤਦ ਤੱਕ ਤੁਹਾਡੀ ਮਾਨਸਿਕਤਾ ਨੂੰ ਗੁਲਾਮ ਕਰਕੇ ਤੁਹਾਡੇ ਤੇ ਤਸ਼ੱਦਦ ਇਸੇ ਤਰੀਕੇ ਨਾਲ ਹੁੰਦੇ ਰਹਿਣਗੇ। ਮੇਰੀ ਇਸ ਮੰਚ ਤੋਂ ਅੱਜ ਪੰਦਰਾਂ ਅਗਸਤ ਦੇ ਦਿਹਾੜੇ ਤੇ ਬਾਰ-ਬਾਰ ਪੂਰੇ ਦੇਸ਼ ਦੇ ਸਾਬਕਾ ਸੈਨਿਕ, ਕਿਸਾਨ ਔਰ ਜਵਾਨਾਂ ਨੂੰ ਮੇਰੀ ਬੇਨਤੀ ਹੈ ਕਿ ਜਦ ਤੱਕ ਅਸੀਂ ਏਕਤਾ ਦੇ ਵਿੱਚ ਨਹੀਂ ਆਵਾਂਗੇ, ਤਦ ਤੱਕ ਇਹ ਸਾਡੇ ਤੇ ਜ਼ੁਲਮ ਹੁੰਦੇ ਰਹਿਣਗੇ। ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰੋ। ਕੁਛ ਵਾਧਾ ਘਾਟਾ ਬੋਲਿਆ ਗਿਆ ਹੋਵੇ ਤੇ ਖਿਮਾ ਦਾ ਜਾਚਕ ਹਾਂ। ਸਮਾਂ ਹੋ ਰਿਹਾ ਹੈ ਜੋ।
ਤਿਰੰਗਾ ਲਹਿਰਾਉਣ ਦਾ ਜੋ ਰਸਮ ਹੈ, ਉਹਨੂੰ ਪੂਰੀ ਕੀਤੀ ਜਾਏਗੀ। ਜਿੱਦਾਂ ਵੀ ਪ੍ਰੋਗਰਾਮ ਅੱਗੇ ਹੋਏਗਾ, ਉਹ ਸੂਬੇਦਾਰ ਮੇਜਰ ਸੂਬੇਦਾਰ ਹਰਪਾਲ ਸਿੰਘ ਸਾਹਿਬ, ਜ਼ਿਲ੍ਹਾ ਗੁਰਦਾ- ਗੁਰਦਾਸਪੁਰ ਦੇ ਪ੍ਰਧਾਨ, ਆਪ ਜੀ ਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।